ਖੜ੍ਹੇ ਆਂਗੇ ਜਿੱਥੇ ਕਿ ਇੱਕ ਫੌਜੀ ਦੀ ਕੰਧ ਦਾ ਮਸਲਾ ਹੈ, ਪਰ ਇੱਥੇ ਜੋ ਨਾਂਗਲੇ ਪਿੰਡ ਜੋ ਕੈਮਰੇ ਵਾਲਾ ਮਸਲਾ ਸੀਗਾ, ਬਹੁਤ ਸਮੇਂ ਦਾ ਅੜਿਆ ਹੋਇਆ, ਕੈਮਰੇ ਵੀ ਬੈੱਡਰੂਮ 'ਚ ਲੱਗੇ ਹੋਏ ਸੀ। ਅੱਜ ਜੋ ਮਸਲਾ ਸੁਲਝਾਇਆ ਸੀਗਾ, ਪਹਿਲਾ ਮਸਲਾ ਆਇਆ ਸੀਗਾ ਸਿੰਘਾਂ ਕੋਲ, ਨਿਹੰਗ ਸਿੰਘ ਜਥੇਬੰਦੀਆਂ ਅਰਬਾਂ ਖਰਬਾਂ ਦੇ ਕੋਲੇ। ਉਦੋਂ ਬਾਅਦ ਤਾਂ ਬਹੁਤ ਮਸਲੇ ਸੁਲਝਾਤੇ, ਵੀਡੀਓ ਵੀ ਪਾਈ ਜਾਂਦੇ ਜਿੰਨਾ ਜਿੰਨਾ ਆਈ ਜਾਂਦਾ, ਵਿੱਚ ਬਿਨਾਂ ਵੀਡੀਓ ਤੋਂ ਫੋਨ ਤੇ ਵੀ ਸੁਲਝ ਗਏ ਕਈ, ਜਦੋਂ ਪਤਾ ਲੱਗ ਗਿਆ ਵੀ ਬਾਬੇ ਆਉਣਗੇ, ਕਈ ਐਂ ਵੀ ਸੁਲਝਾ ਗਏ, ਆਪੇ ਠੀਕ ਕਰ ਗਏ। ਤੇ ਪਰ ਇੱਥੇ ਸਨਮਾਨਿਤ ਕਰਨ ਆਏ ਨੇ ਨਾਂਗਲੇ ਵਾਲੇ, ਆਪਣਾ ਛਾਜਲੇ ਤੋਂ ਜੋ ਕੁੜੀ ਦਾ ਬ੍ਰਦਰ ਹੈ ਤੇ ਨਾਲ ਭਰਾ ਦੂਜਾ ਆਏ ਨੇ ਬਾਬਾ ਜੀ ਨੂੰ ਸਨਮਾਨਿਤ ਕਰਨ। ਦੇਖ ਸਕਦੇ ਹੋ ਤਸਵੀਰਾਂ।
ਅੱਗੇ ਕਾਹਨੂੰ ਉਹਨੇ ਫਿਰ
ਤੁਸੀਂ ਪਹਿਲਾਂ ਪਾ ਦਿਓ, ਸਰੋਪੇ ਸ਼ੁਰੂ ਕਰ ਦਿਓ। ਹਾਂ, ਉਹ ਕਿਹਾ ਤੁਹਾਨੂੰ ਮੈਂ ਇਸ਼ਾਰਾ ਕਰਿਆ।
ਮੈਨੂੰ ਕਾਹਨੂੰ ਨਹੀਂ ਪਤਾ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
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 ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਤੇ ਨਾਲ ਜੋ ਕਿ ਬਾਬਾ ਜੀ ਆਪਾਂ ਨੂੰ ਪਤਾ ਗੱਡੀਆਂ ਲੈ ਕੇ ਜਾਂਦੇ ਨੇ, ਦੋ ਗੱਡੀਆਂ ਹੁੰਦੀਆਂ ਨੇ ਸਿੰਘਾਂ ਲਵੇ, ਕਦੇ ਤਿੰਨ ਗੱਡੀਆਂ ਹੁੰਦੀਆਂ ਨੇ, ਉਹਨਾਂ ਦਾ ਤੇਲ ਪਾਣੀ ਦਾ ਜਿਹੜਾ ਖਰਚਾ ਹੈ ਉਹ ਵੀ ਦੇ ਕੇ ਗਏ ਨੇ ਆਪ, ਯਾਨੀ ਕਿ ਕੋਈ ਬਾਬਾ ਜੀ ਨੇ ਕਿਹਾ ਨਹੀਂ ਸੀ, ਤੇਲ ਪਾਣੀ ਦਾ ਖਰਚਾ ਜਿਹੜਾ ਉਹ ਵੀ ਦੇ ਕੇ ਗਏ ਨੇ, ਕਿਉਂਕਿ ਜਾਂਦੇ ਨੇ ਦੂਰ ਦੂਰ, ਆਪਾਂ ਨੂੰ ਪਤਾ ਖਰਚਾ ਆਉਂਦਾ ਹੈ। ਧੰਨਵਾਦ ਕਰਦੇ ਹਾਂ ਅਸੀਂ ਆਪਣਾ ਛਾਜਲੇ ਵਾਲੇ ਪਰਿਵਾਰ ਦਾ ਤੇ ਨਾਂਗਲੇ ਵਾਲੇ ਵੀ ਚੜ੍ਹਦੀ ਕਲਾ ਚ ਨੇ ਉਦੋਂ ਦੇ। ਤੇ ਦੇਖ ਸਕਦੇ ਹੋ ਜੀ ਤਸਵੀਰਾਂ ਇਸ ਤਰ੍ਹਾਂ ਦੀਆਂ। ਇੱਕ ਜਦੋਂ ਅਸੀਂ ਉਹ ਕਰਾਂਗੇ ਦੇਣ ਤੋਂ ਬਾਅਦ ਇੱਕ ਜੈਕਾਰਾ ਵੱਡਾ ਬੋਲ ਦਿਓ। ਤੇ ਇਹ ਤਸਵੀਰਾਂ ਨੇ ਜੀ, ਦੇਖ ਸਕਦੇ ਹੋ ਜੀ।
ਜੈਕਾਰੇ ਬੁਲਾਵੇ ਨਿਹਾਲ ਹੋ ਜਾਵੇ, ਤੰਦਰੁਸਤੀ ਤੇਗ ਬਹਾਦਰ ਮਨ ਮੰਨੂ ਭਾਵੇ, ਮਾਤਾ ਗੁਜਰ ਕੌਰ ਜੀ ਨੇ ਮੰਨੂ ਭਾਵੇ, ਗੁਰੂ ਗੋਬਿੰਦ ਸਿੰਘ ਮੰਨੂ ਭਾਵੇ, ਮਾਤਾ ਸਾਹਿਬ ਕੌਰ ਜੀ ਨੇ ਮੰਨੂ ਭਾਵੇ, ਧੰਨ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ, ਬਾਬਾ ਜੋਰਾ ਸਿੰਘ, ਬਾਬਾ ਫਤਿਹ ਸਿੰਘ ਨੇ ਮੰਨੂ ਭਾਵੇ, ਸ਼ਹੀਦਾਂ ਸਿੰਘ ਨੇ ਮੰਨੂ ਭਾਵੇ।
ਜੈਕਾਰਾ ਬੁਲਾਵੇ ਨਿਹਾਲ ਹੋ ਜਾਵੇ, ਦਸਵੇਂ ਪਾਤਸ਼ਾਹ ਦੇ ਮਨ ਨੂੰ ਭਾਵੇ, ਚੜ੍ਹਦੀ ਕਲਾ ਹੋ ਜਾਵੇ। ਸਤਿ ਸ੍ਰੀ ਅਕਾਲ।
ਹਾਂਜੀ ਬਾਈ ਜੀ, ਆਪਣੀ ਸਿਸਟਰ ਸੀਗੀ, ਕਿਵੇਂ ਉਦੋਂ ਬਾਅਦ ਦਾ ਮਾਹੌਲ ਕਿਵੇਂ ਆ ਘਰ ਦਾ ਉਹਦਾ?
ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਕੀ ਫਤਿਹ ਜੀ। ਤੇ ਉਹ ਵਧੀਆ ਮਾਹੌਲ ਹੈ ਜੀ, ਉਹਦੇ ਨਾਲ ਸਾਰਾ ਪਰਿਵਾਰ ਖੁਸ਼ੀ-ਖੁਸ਼ੀ ਰਹਿ ਰਿਹਾ। 10-12 ਸਾਲ ਤੋਂ ਉਹਨਾਂ ਦਾ ਮਸਲਾ ਜਿਹੜਾ ਉਹ ਬਹੁਤ ਉਲਝਿਆ ਹੋਇਆ ਸੀਗਾ। ਤੇ ਇਸ ਟਾਈਮ ਉਹ ਆਪਦੀ ਗੁੜੀਆ ਵੀ ਆਪਣੇ ਆਪਦੇ ਘਰੇ ਆ ਜਿਹੜੀ ਸੁਖੀ ਵਸਦੀ ਆ, ਦੂਸਰਾ ਪਰਿਵਾਰ ਫੈਮਿਲੀ ਵੀ ਠੀਕ ਹੈ ਬਿਲਕੁਲ। ਸਾਡਾ ਅਸੀਂ ਐ ਲਾ ਲਓ ਵੀ ਕੋਰਟ ਕਚਹਿਰੀ ਥਾਣੇ ਉਹ ਕਿਹੜੀ ਜਗ੍ਹਾ ਜਿੱਥੇ ਗਏ ਨਹੀਂ ਹੈਗੇ। ਸਾਡਾ ਮਸਲਾ ਉਲਝ ਹੀ ਰਿਹਾ, ਸੁਲਝਿਆ ਕਦੇ ਨਹੀਂ। ਜਦੋਂ ਬਾਬਾ ਜੀ ਨਾਲ ਸਾਡਾ ਕੰਟੈਕਟ ਹੋਇਆ, ਉੱਥੇ ਜਥੇਬੰਦੀਆਂ ਗਈਆਂ ਨੇ, ਚਲੋ ਇਹਨਾਂ ਨੇ ਮਸਲਾ ਤਾਂ ਸੁਲਝਾਤਾ ਵੀ ਇਹ ਅਸੀਂ ਆਪਦੇ ਵੱਲੋਂ ਖੁਸ਼ੀ ਨਾਲ ਜਿਹੜੀ ਇਹ ਭੇਟ ਆਪਾਂ ਦਿੰਨੇ ਆ, ਕਿਉਂਕਿ ਗੱਡੀਆਂ ਜਾਣਾ ਦੋ ਦੋ ਤਿੰਨ ਤਿੰਨ ਦਿਨ ਉੱਥੇ ਬਾਬਾ ਜੀ ਰਹੇ ਵੀ ਨੇ, ਇਹ ਖਰਚਾ ਬਿਲਕੁਲ ਜੀ ਬਿਲਕੁਲ, ਖਰਚਾ ਹੁੰਦਾ, ਹੁਣ ਵੀ ਜਾਂਦੇ ਰਹਿੰਦੇ ਨੇ ਜੀ, ਲੰਘਦੇ ਟੱਪਦੇ ਉੱਥੇ ਜਦੋਂ ਜਾਂਦੇ ਆ।
ਰੋਜ਼ਾਨਾ, ਹੋਰ ਵੀ ਰੋਜ਼ਾਨਾ ਜਾ ਰਹੇ ਨੇ।
ਤੇ ਇਹ ਆਪਦੇ ਵੱਲੋਂ ਅਸੀਂ ਖੁਸ਼ੀ ਨਾਲ 30,000 ਰੁਪਏ ਬਾਬਾ ਜੀ ਨੂੰ ਅਸੀਂ ਜਿਹੜੀ ਇਹ ਸਨਮਾਨਿਤ ਕਰਦੇ ਹਾਂ ਜੀ।
ਠੀਕ।
ਹਾਂਜੀ।
ਬਸ ਹੋ ਗਿਆ।
ਮਿਸਟੇਕ ਤਾਂ ਨਹੀਂ ਕੋਈ ਉਹ ਬਹੁਤ ਠੀਕ ਹੈ।
ਨਾ ਨਾ, ਇਹ 'ਚ ਕੀ ਹੋਊਗੀ, ਇਹ ਤਾਂ ਸਿੱਧੀ ਬਣ ਗਈ ਆਪਣੀ। ਹੁਣ ਤਾਂ ਆ ਗਈ ਆਵਾਜ਼। ਲੈ।